ਸਿੱਖਿਆ ਵਿਭਾਗ ਦੇ ਰਿਹਾਇਸ਼ੀ ਖੇਡ ਵਿੰਗਾਂ ਦੇ ਟਰਾਇਲ ਪੰਦਰਾਂ ਤੋਂ ਸਤਾਰਾਂ ਜੁਲਾਈ ਤੱਕ, ਹਰਜੋਤ ਸਿੰਘ ਬੈਂਸ। ਚੁਣੇ ਗਏ ਖਿਡਾਰੀਆਂ ਨੂੰ ਮੁਫਤ ਰਿਹਾਇਸ਼, ਪੜ੍ਹਾਈ ਅਤੇ ਰੋਜ਼ਾਨਾ ਦੋ ਸੌ ਰੁਪਏ ਦੀ ਖੁਰਾਕ ਮੁਹੱਈਆ ਕਰਵਾਈ ਜਾਵੇਗੀ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਦੇ ਸਕੂਲਾਂ ਵਿੱਚ ਪੜ੍ਹਦੇ ਵਿਦਿਆਰਥੀਆਂ ਨੂੰ ਉੱਚ ਕੋਟੀ ਦੇ ਖਿਡਾਰੀ ਬਣਾਉਣ ਵਾਸਤੇ ਕੀਤੇ ਜਾ ਰਹੇ ਯਤਨਾਂ ਤਹਿਤ ਸਿੱਖਿਆ ਵਿਭਾਗ ਦੇ ਸਕੂਲਾਂ ਵਿੱਚ ਚੱਲਦੇ ਰਿਹਾਇਸ਼ੀ ਖੇਡ ਵਿੰਗਾਂ ਦੇ ਟਰਾਇਲ ਪੰਦਰਾਂ ਤੋਂ ਸਤਾਰਾਂ ਜੁਲਾਈ ਤੱਕ ਕਰਵਾਏ ਜਾ ਰਹੇ ਹਨ। ਇਹ ਜਾਣਕਾਰੀ ਦਿੰਦਿਆਂ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਦੱਸਿਆ ਕਿ ਇਹਨਾਂ ਖੇਡ ਵਿੰਗਾਂ ਵਿੱਚ ਚੁਣੇ ਗਏ ਖਿਡਾਰੀਆਂ ਨੂੰ ਮੁਫਤ ਰਿਹਾਇਸ਼ ਅਤੇ ਪੜ੍ਹਾਈ ਦੇ ਨਾਲ ਨਾਲ ਰੋਜ਼ਾਨਾ ਦੋ ਸੌ ਰੁਪਏ ਦੀ ਖੁਰਾਕ ਵੀ ਮੁਹੱਈਆ ਕਰਵਾਈ ਜਾਵੇਗੀ। ਸਿੱਖਿਆ ਮੰਤਰੀ ਬੈਂਸ ਅਨੁਸਾਰ ਪੰਦਰਾਂ ਜੁਲਾਈ ਦਿਨ ਸੋਮਵਾਰ ਨੂੰ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਮਾਲ ਰੋਡ ਅੰਮ੍ਰਿਤਸਰ ਵਿਖੇ ਬਾਸਕਟਬਾਲ ਲੜਕੀਆਂ ਅੰਡਰ ਮਨਫੀ ਚੌਦਾਂ, ਸਤਾਰਾਂ ਅਤੇ ਉੱਨੀ ਸਾਲ ਦੇ ਟਰਾਇਲ, ਸਰਕਾਰੀ co education multipurpose senior secondary school Patiala ਵਿਖੇ ਬਾਸਕਟਬਾਲ ਲੜਕੇ ਅੰਡਰ ਮਨਫੀ ਚੌਦਾਂ, ਸਤਾਰਾਂ ਅਤੇ ਉੱਨੀ ਸਾਲ ਦੇ trial, Khalsa college girls senior secondary school Amritsar ਵਿਖੇ ਹਾਕੀ ਲੜਕੀਆਂ ਅੰਡਰ ਮਨਫੀ ਚੌਦਾਂ, ਸਤਾਰਾਂ ਅਤੇ ਉੱਨੀ ਸਾਲ ਦੇ ਟਰਾਇਲ, ਸਰਕਾਰੀ ਹਾਈ ਸਕੂਲ ਚਚਰਾੜੀ, ਜ਼ਿਲ੍ਹਾ ਲੁਧਿਆਣਾ ਵਿਖੇ ਹਾਕੀ ਲੜਕੇ ਅੰਡਰ ਮਨਫੀ ਚੌਦਾਂ ਸਾਲ ਦੇ trial, Khalsa co education senior secondary school Badon, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਫੁੱਟਬਾਲ ਲੜਕੇ ਅੰਡਰ ਮਨਫੀ ਚੌਦਾਂ, ਸਤਾਰਾਂ ਅਤੇ ਉੱਨੀ ਸਾਲ ਦੇ ਟਰਾਇਲ, ਸਰਕਾਰੀ co education multipurpose senior secondary school Patiala ਵਿਖੇ ਬਾਕਸਿੰਗ ਲੜਕੇ ਅੰਡਰ ਮਨਫੀ ਚੌਦਾਂ, ਸਤਾਰਾਂ ਅਤੇ ਉੱਨੀ ਸਾਲ ਦੇ ਟਰਾਇਲ ਅਤੇ ਸਿੱਖ ਗਰਲਜ਼ ਹਾਈ ਸਕੂਲ ਸਿੱਧਵਾਂ ਖੁਰਦ, ਜ਼ਿਲ੍ਹਾ ਲੁਧਿਆਣਾ ਵਿਖੇ ਬਾਕਸਿੰਗ ਲੜਕੀਆਂ ਅੰਡਰ ਮਨਫੀ ਸਤਾਰਾਂ ਸਾਲ ਦੇ ਟਰਾਇਲ ਹੋਣਗੇ। ਇਸੇ ਤਰ੍ਹਾਂ ਸੋਲਾਂ ਜੁਲਾਈ ਦਿਨ ਮੰਗਲਵਾਰ ਨੂੰ ਸ੍ਰੀ ਗੁਰੂ ਅਰਜਨ ਦੇਵ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਤਰਨਤਾਰਨ ਵਿਖੇ ਹਾਕੀ ਲੜਕੀਆਂ ਅੰਡਰ ਮਨਫੀ ਚੌਦਾਂ, ਸਤਾਰਾਂ ਅਤੇ ਉੱਨੀ ਸਾਲ ਦੇ ਟਰਾਇਲ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜਰਖੜ, ਜ਼ਿਲ੍ਹਾ ਲੁਧਿਆਣਾ ਵਿਖੇ ਹਾਕੀ ਲੜਕੇ ਅੰਡਰ ਮਨਫੀ ਚੌਦਾਂ, ਸਤਾਰਾਂ ਅਤੇ ਉੱਨੀ ਸਾਲ ਦੇ ਟਰਾਇਲ, ਸੰਤ ਅਤਰ ਸਿੰਘ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਪਾਲਦੀ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਫੁੱਟਬਾਲ ਲੜਕੇ ਅੰਡਰ ਮਨਫੀ ਚੌਦਾਂ ਸਾਲ ਦੇ ਟਰਾਇਲ, ਸਰਕਾਰੀ ਹਾਈ ਸਕੂਲ ਥੂਹੀ, ਜ਼ਿਲ੍ਹਾ ਪਟਿਆਲਾ ਵਿਖੇ ਕਬੱਡੀ ਨੈਸ਼ਨਲ ਲੜਕੇ ਅੰਡਰ ਮਨਫੀ ਚੌਦਾਂ ਸਾਲ ਦੇ ਟਰਾਇਲ ਅਤੇ ਸ੍ਰੀ ਗੁਰੂ ਅਰਜਨ ਦੇਵ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਤਰਨਤਾਰਨ ਵਿਖੇ ਜੂਡੋ ਲੜਕੀਆਂ ਅੰਡਰ ਮਨਫੀ ਚੌਦਾਂ, ਸਤਾਰਾਂ ਅਤੇ ਉੱਨੀ ਸਾਲ ਦੇ ਟਰਾਇਲ ਹੋਣਗੇ। ਹਰਜੋਤ ਸਿੰਘ ਬੈਂਸ ਅਨੁਸਾਰ ਸਤਾਰਾਂ ਜੁਲਾਈ ਦਿਨ ਬੁੱਧਵਾਰ ਨੂੰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਰਾਮਪੁਰ, ਜ਼ਿਲ੍ਹਾ ਲੁਧਿਆਣਾ ਵਿਖੇ ਹਾਕੀ ਲੜਕੇ ਅੰਡਰ ਮਨਫੀ ਚੌਦਾਂ ਸਾਲ ਦੇ ਟਰਾਇਲ ਅਤੇ ਸਰਕਾਰੀ ਸਪੋਰਟਸ ਸਕੂਲ ਘੁੱਦਾ, ਜ਼ਿਲ੍ਹਾ ਬਠਿੰਡਾ ਵਿਖੇ ਵਾਲੀਬਾਲ ਲੜਕੀਆਂ ਅੰਡਰ ਮਨਫੀ ਚੌਦਾਂ, ਸਤਾਰਾਂ ਅਤੇ ਉੱਨੀ ਸਾਲ, ਬਾਸਕਟਬਾਲ ਲੜਕੇ ਅੰਡਰ ਮਨਫੀ ਚੌਦਾਂ, ਸਤਾਰਾਂ ਅਤੇ ਉੱਨੀ ਸਾਲ, ਐਥਲੈਟਿਕਸ ਲੜਕੇ ਲੜਕੀਆਂ ਅੰਡਰ ਮਨਫੀ ਚੌਦਾਂ, ਸਤਾਰਾਂ ਅਤੇ ਉੱਨੀ ਸਾਲ, ਕੁਸ਼ਤੀ ਲੜਕੇ ਲੜਕੀਆਂ ਅੰਡਰ ਮਨਫੀ ਚੌਦਾਂ, ਸਤਾਰਾਂ ਅਤੇ ਉੱਨੀ ਸਾਲ, ਹਾਕੀ ਲੜਕੇ ਅੰਡਰ ਮਨਫੀ ਚੌਦਾਂ ਅਤੇ ਸਤਾਰਾਂ, ਹਾਕੀ ਲੜਕੀਆਂ ਅੰਡਰ ਮਨਫੀ ਉੱਨੀ ਸਾਲ, ਬਾਕਸਿੰਗ ਲੜਕੇ ਅੰਡਰ ਮਨਫੀ ਸਤਾਰਾਂ ਅਤੇ ਉੱਨੀ ਸਾਲ, ਬਾਕਸਿੰਗ ਲੜਕੀਆਂ ਅੰਡਰ ਮਨਫੀ ਸਤਾਰਾਂ ਅਤੇ ਉੱਨੀ ਸਾਲ, ਸ਼ੂਟਿੰਗ ਲੜਕੇ ਅੰਡਰ ਮਨਫੀ ਚੌਦਾਂ ਸਾਲ, ਸ਼ੂਟਿੰਗ ਲੜਕੀਆਂ ਅੰਡਰ ਮਨਫੀ ਚੌਦਾਂ ਅਤੇ ਸਤਾਰਾਂ ਸਾਲ, ਫੁੱਟਬਾਲ ਲੜਕੇ ਅੰਡਰ ਮਨਫੀ ਸਤਾਰਾਂ ਅਤੇ ਉੱਨੀ ਸਾਲ, ਤੈਰਾਕੀ ਲੜਕੇ ਅੰਡਰ ਮਨਫੀ ਸਤਾਰਾਂ ਅਤੇ ਉੱਨੀ ਸਾਲ, ਤੈਰਾਕੀ ਲੜਕੀਆਂ ਅੰਡਰ ਮਨਫੀ ਸਤਾਰਾਂ ਅਤੇ ਉੱਨੀ ਸਾਲ, ਵੇਟ ਲਿਫਟਿੰਗ ਲੜਕੇ ਅੰਡਰ ਮਨਫੀ ਸਤਾਰਾਂ ਸਾਲ, ਵੇਟ ਲਿਫਟਿੰਗ ਲੜਕੀਆਂ ਅੰਡਰ ਮਨਫੀ ਸਤਾਰਾਂ ਸਾਲ ਅਤੇ ਕਬੱਡੀ ਲੜਕੇ ਅੰਡਰ ਮਨਫੀ ਚੌਦਾਂ ਸਾਲ ਦੇ ਟਰਾਇਲ ਕਰਵਾਏ ਜਾਣਗੇ। ਸਿੱਖਿਆ ਮੰਤਰੀ ਬੈਂਸ ਨੇ ਦੱਸਿਆ ਕਿ ਚੁਣੇ ਗਏ ਖਿਡਾਰੀਆਂ ਦਾ ਸਪੋਰਟਸ ਵਿੰਗ ਵਿੱਚ ਰਹਿਣਾ ਲਾਜ਼ਮੀ ਹੋਵੇਗਾ। ਸਾਰੇ ਚਾਹਵਾਨ ਖਿਡਾਰੀ ਨਿਰਧਾਰਿਤ ਮਿਤੀਆਂ ਨੂੰ ਸਵੇਰੇ ਦਸ ਵਜੇ ਦਰਸਾਏ ਗਏ ਸਥਾਨਾਂ ਤੇ ਟਰਾਇਲ ਦੇਣ ਲਈ ਖੇਡ ਪ੍ਰਾਪਤੀਆਂ ਅਤੇ ਵਿੱਦਿਅਕ ਯੋਗਤਾ ਸੰਬੰਧੀ ਅਸਲ ਸਰਟੀਫਿਕੇਟ ਅਤੇ ਚਾਰ ਤੋਂ ਚਾਰ ਫੋਟੋਆਂ ਲੈ ਕੇ ਆਪਣੇ ਮਾਤਾ-ਪਿਤਾ ਜਾਂ ਵਾਰਿਸ ਸਮੇਤ ਹਾਜ਼ਰ ਹੋਣ। ਇਹਨਾਂ ਖੇਡ ਵਿੰਗਾਂ ਲਈ ਅੰਡਰ ਮਨਫੀ ਚੌਦਾਂ ਸਾਲ ਲਈ ਇੱਕ ਜਨਵਰੀ ਦੋ ਹਜ਼ਾਰ ਗਿਆਰਾਂ, ਅੰਡਰ ਮਨਫੀ ਸਤਾਰਾਂ ਸਾਲ ਲਈ ਇੱਕ ਜਨਵਰੀ ਦੋ ਹਜ਼ਾਰ ਅੱਠ ਅਤੇ ਅੰਡਰ ਮਨਫੀ ਉੱਨੀ ਸਾਲ ਲਈ ਇੱਕ ਜਨਵਰੀ ਦੋ ਹਜ਼ਾਰ ਛੇ ਜਾਂ ਇਸ ਤੋਂ ਬਾਅਦ ਜਨਮ ਲੈਣ ਵਾਲੇ ਖਿਡਾਰੀ ਵਿਚਾਰੇ ਜਾਣਗੇ। ਬਾਹਰਲੇ ਰਾਜਾਂ ਤੋਂ ਸਿੱਧੇ ਤੌਰ ਕੋਈ ਵੀ ਖਿਡਾਰੀ ਇਹਨਾਂ ਟਰਾਇਲਾਂ ਵਿੱਚ ਹਿੱਸਾ ਨਹੀਂ ਲੈ ਸਕਦਾ।